ਸੰਗਰੂਰ ਲੋਕ ਸਭਾ ਸੀਟ ਤੋਂ ਆਪ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਜਿੱਤ ਇੱਕ ਲੱਖ ਉਨਾਹਠ ਹਜ਼ਾਰ ਅੱਠ ਸੌ ਛਿਆਸੀ ਵੋਟਾਂ ਨਾਲ ਦਰਜ ਕੀਤੀ ਹੈ। ਮੀਤ ਹੇਅਰ ਨੇ ਤਿੰਨ ਲੱਖ ਉਨੱਤੀ ਹਜ਼ਾਰ ਪੰਜ ਸੌ ਤੇਤੀ ਵੋਟਾਂ ਮਿਲੀਆਂ ਨੇ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ, ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਤੇ ਭਾਜਪਾ ਦੇ ਅਰਵਿੰਦ ਖੰਨਾ ਨੂੰ ਹਰਾ ਕੇ ਜਿੱਤ ਦਰਜ ਕਰ ਲਈ ਹੈ।
ਸਾਰੇ ਜਿੱਥੇ ਵੋਟਰਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੇ ਵੱਲੋਂ ਪਹਿਲਾਂ ਵੀ, ਚਾਹੇ ਮੈਂ ਐਮਐਲਏ ਰਿਹਾ, ਮੰਤਰੀ ਰਿਹਾ, ਮਿਹਨਤ ਕੀਤੀ ਹੈ ਤੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ।
ਜਦੋਂ ਤੋਂ ਸਵੇਰ
ਤੇ ਅੱਜ ਵੀ ਮੈਂ ਸਾਰਿਆਂ ਨਾਲ ਵਾਅਦਾ ਕਰਦਾ ਕਿ ਮੈਂ ਲੋਕਾਂ ਦੀਆਂ ਉਮੀਦਾਂ ਤੇ, ਜਿਹੜੀਆਂ ਉਮੀਦਾਂ ਰੱਖ ਕੇ ਮੈਨੂੰ ਵੋਟਾਂ ਪਾਈਆਂ, ਮੈਂ ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰ।
ਜਦੋਂ ਤੋਂ ਸਵੇਰ ਦੇ ਰੁਝਾਨ ਆਏ ਨੇ, ਲਗਾਤਾਰ ਲੀਡ ਚੱਲ ਰਹੀ ਹੈ।
ਦੇਖੋ, ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਵੀ ਭਾਈ ਇੱਕ ਪਾਸੜ ਜਿੱਤ ਹੈ ਜਿਹੜੀ ਸੰਗਰੂਰ ਤੋਂ ਆਮ ਆਦਮੀ ਪਾਰਟੀ ਜਿਹੜੀ ਹੈ ਦਰਜ ਕਰੂਗੀ। ਬੜਿਆਂ ਨੂੰ ਵਹਿਮ ਸੀ, ਇਹ ਕਿਹਾ ਸੀ ਭਾਈ ਜਿਨ੍ਹਾਂ ਨੂੰ ਵਹਿਮ ਹੈ ਨਹੀਂ ਵੋਟਿੰਗ ਵਾਲੇ ਦਿਨ ਨਿਕਲ ਜਾਣਗੇ, ਜਿਨ੍ਹਾਂ ਨੇ ਉਦੋਂ ਵੀ ਨਿਕਲੇ, ਕਿਹਾ ਸੀ ਭਾਈ ਚਾਰ ਤਰੀਕ ਨੂੰ ਕੱਢ ਦਾਂਗੇ। ਤੇ ਸੰਗਰੂਰ ਦੇ ਲੋਕਾਂ ਨੇ ਸਾਰਿਆਂ ਦੇ ਵਹਿਮ ਕੱਢਤੇ ਤੇ ਜਿਹੜਾ ਸੰਗਰੂਰ ਦਾ ਮੁੰਡਾ ਸੀ, ਇੱਥੋਂ ਦਾ ਜੰਮਿਆ ਪਲਿਆ, ਇੱਥੇ ਵੱਡਿਆ ਵੱਡਾ ਹੋਇਆ ਤੇ ਜਿਹਨੂੰ ਇੱਥੋਂ ਦੇ ਲੋਕਾਂ ਨੇ ਪਰਖਿਆ ਹੋਇਆ ਸੀ, ਤੇ ਲੋਕਾਂ ਨੇ ਦੁਬਾਰਾ ਫਿਰ ਕਹਿ ਲਓ ਵੀ ਆਪਣੇ ਇਲਾਕੇ ਦਾ ਜਿਹੜਾ ਮੁੰਡਾ ਜਿਤਾਇਆ। ਤੇ ਮੈਂ ਸਾਰੇ ਸੰਗਰੂਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਤੇ ਸਾਰੇ ਆ ਸਾਡੀ ਸਾਰੀ ਟੀਮ ਦਾ, ਜਿਨ੍ਹਾਂ ਨੇ ਛਿਆਲੀ ਛਿਆਲੀ, ਸੰਤਾਲੀ ਅਠਤਾਲੀ ਡਿਗਰੀ ਦੇ ਵਿੱਚ ਵੀ ਮਿਹਨਤ ਕੀਤੀ, ਪਿੰਡ ਡੋਰ ਟੂ ਡੋਰ ਕੀਤੇ, ਮੇਰੇ ਨਾਲ ਪ੍ਰਚਾਰ ਕੀਤਾ। ਇਹਨਾਂ ਦੀ ਮਿਹਨਤ ਨੂੰ ਜਿਹੜਾ ਫਲ ਆ ਉਹ ਲੱਗਿਆ।
ਸੰਗਰੂਰ ਹਲਕੇ ਦੀ ਗੱਲ ਕਰੀਏ।
ਉੱਥੇ ਆਮ ਆਦਮੀ ਪਾਰਟੀ ਜਿੱਤੂਗੀ ਜੀ ਦੁਬਾਰਾ।
Subscribe to One India channel and never miss an update.